ਮੇਰੇ ਨਾਲ ਐਂ ਹੋਇਆ, 20 ਲੱਖ ਦੀ ਹੋਇਆ ਸੀਗਾ ਤੇ ਵੀ 20 ਲੱਖ ਰੁਪਈਆ ਲਵਾਂਗੇ ਤੇ ਤੈਨੂੰ ਆਸਟ੍ਰੇਲੀਆ ਵੀ ਲੈ ਜਾਂਗੇ ਜੀ, ਤੇ ਵੀ ਬਾਹਰ ਪੱਕੀ ਕੁੜੀ ਹੈਗੀ ਆ। ਉਹ ਫਰਾਡ ਡਾਕੂਮੈਂਟ ਜਿੰਨੇ ਵੀ ਵਿਖਾਏ ਗਏ ਮੈਨੂੰ, ਯਾਨੀ ਕਿ ਜਾਲੀ ਵੀਜ਼ਾ ਦਿਖਾਇਆ ਗਿਆ।
ਕਿੰਨੇ ਪੈਸੇ ਦਿੱਤੇ?
ਸ਼ਗਨ ਤੋਂ ਬਾਅਦ ਸਾਨੂੰ ਵੀ ਯਾਨੀ ਕਿ ਮਹੀਨਾ ਡੇਢ ਮਹੀਨੇ ਬਾਅਦ ਪਤਾ ਲੱਗ ਗਿਆ ਸੀਗਾ ਜੀ ਵੀ ਇਹ ਫਰਾਡ ਆ ਜੀ।
ਇਹ ਨਿਧੀ ਨਾਮ ਦੀ ਇੱਕ ਲੜਕੀ ਹੈ, ਉਹਦੇ ਖਿਲਾਫ ਗੁਰਪਿਆਰ ਸਿੰਘ ਵਾਸੀ ਨਵਾਂ ਪਿੰਡ ਨੱਥੇਵਾਲਾ, ਜ਼ਿਲ੍ਹਾ ਫਰੀਦਕੋਟ ਨੇ ਕੰਪਲੇਂਟ ਕੀਤੀ ਸੀ ਕਿ ਉਹਨੂੰ ਵਿਆਹ ਦਾ ਝਾਂਸਾ ਦੇ ਕੇ ਤੇ ਆਸਟ੍ਰੇਲੀਆ ਦੇ PR ਦਵਾਉਣ ਦੇ ਚੱਕਰ 'ਚ ਉਹਦੇ ਨਾਲ ਕਰੀਬ 10 ਲੱਖ ਦੀ ਠੱਗੀ ਮਾਰੀ ਹੈ।
ਨੌਵੇਂ ਮਹੀਨੇ ਦੇ ਵਿੱਚ 4 ਸਤੰਬਰ ਨੂੰ ਮੇਰਾ ਸ਼ਗਨ ਹੋਇਆ ਸੀਗਾ ਜੀ, ਤੇ ਜਿਹੜੀਆਂ ਫੋਟੋਆਂ ਤੁਸੀਂ ਦੇਖ ਰਹੇ ਆ, ਤੇ ਉਹਦੇ ਵਿੱਚ ਨਾ ਬਾਅਦ 'ਚ ਸਾਨੂੰ ਥੋੜ੍ਹਾ ਨਵੰਬਰ ਦੇ ਲਾਸਟ ਤੱਕ ਸਾਨੂੰ ਪਤਾ ਲੱਗ ਗਿਆ ਸੀਗਾ। ਹਾਂਜੀ, ਸਾਰਿਆਂ ਨੂੰ ਇਹੀ ਲਾਰੇ ਲਾਉਂਦੀ ਜੀ ਵੀ ਵਿਆਹ ਕਰਵਾ ਕੇ, ਪਰ ਹੈ ਸਾਰਾ ਜਾਲੀ ਆ, ਨਕਲੀ ਪਾਸਪੋਰਟ ਆ, ਨਕਲੀ ਵੀਜ਼ਾ ਜੀ ਵਿਖਾ ਕੇ।
ਕੀ ਨਾਂ ਤੁਹਾਡਾ ਜੀ?
ਮੇਰਾ ਨਾਂ ਹੈ ਗੁਰਪਿਆਰ ਸਿੰਘ ਸਨ of Veer Singh, ਪਿੰਡ ਨਵਾਂ ਨੱਥੇ ਵਾਲਾ, ਹਲਕਾ KOTKAPURA ਜੀ, ਜ਼ਿਲ੍ਹਾ ਫਰੀਦਕੋਟ ਹੈ ਜੀ।
ਇਹ ਜਿਹੜੀ ਤੁਸੀਂ ਫੋਟੋਆਂ ਦਿਖਾ ਰਹੇ ਹੋ, ਕੀ ਮਾਮਲਾ ਸਾਰਾ ਹੈ?
ਇਹ ਜੀ ਮੇਰੇ ਨਾਲ ਅਸਲ ਵਿੱਚ ਜਦੋਂ ਮੇਰਾ ਸ਼ਗਨ ਪੈ ਗਿਆ ਤੇ ਆਸਟ੍ਰੇਲੀਆ ਪੱਕੀ ਤੌਰ ਤੇ PR ਦੀ ਕੁੜੀ ਸੀਗੀ।
ਕੌਣ?
ਉਹਦਾ ਨਾਂ ਨਿਧੀ ਹੈਗਾ ਤੇ ਪੁੱਤਰੀ ਹੈਗੀ ਅਵਿਨਾਸ਼ ਕੁਮਾਰ, ਤੇ ਰਹਿਣ ਵਾਲੀ ਹੈਗੀ ਹੈ ਗੁਰਾਇਆ, ਜਿੱਥੇ ਗੁਰਾਇਆ ਸ਼ਹਿਰ ਉਹ ਆ ਜਿਹੜਾ ਫਿਲੌਰ ਤੇ ਫਗਵਾੜੇ ਦੇ ਵਿਚਕਾਰ ਆ, ਜ਼ਿਲ੍ਹਾ ਜਲੰਧਰ ਆ ਜੀ। ਗੁਰਾਇਆ ਦੀ ਰਹਿਣ ਵਾਲੀ ਹੈ, ਜਵਾਲਾ ਪੈਲਸ ਵਾਲੀ ਗਲੀ ਇਹਨਾਂ ਦਾ ਐਡਰੈਸ ਹੈਗਾ ਤੇ ਉਹ ਇਹ ਉੱਥੇ ਰਹਿੰਦੇ ਹੈਗੇ ਜੀ।
ਤੁਹਾਡੇ ਨਾਲ ਕੀ ਡੀਲ ਹੋਈ ਸੀ, ਕਿਸ ਤਰ੍ਹਾਂ ਦੀ ਹੋਈ ਸੀ ਗੱਲ?
ਮੇਰੇ ਨਾਲ ਐਂ ਹੋਇਆ, 20 ਲੱਖ ਦੀ ਹੋਇਆ ਸੀਗਾ ਤੇ ਵੀ 20 ਲੱਖ ਰੁਪਈਆ ਲਵਾਂਗੇ ਤੇ ਤੈਨੂੰ ਆਸਟ੍ਰੇਲੀਆ ਵੀ ਲੈ ਜਾਂਗੇ ਜੀ, ਤੇ ਵੀ ਬਾਹਰ ਪੱਕੀ ਕੁੜੀ ਹੈਗੀ ਆ। ਉਹ ਫਰਾਡ ਡਾਕੂਮੈਂਟ ਜਿੰਨੇ ਵੀ ਵਿਖਾਏ ਗਏ ਮੈਨੂੰ, ਯਾਨੀ ਕਿ ਜਾਲੀ ਵੀਜ਼ਾ ਦਿਖਾਇਆ ਗਿਆ ਤੇ 9,55,000 ਮੇਰੇ ਤੋਂ ਲੈ ਲਿਆ ਜੀ, ਤੇ ਸ਼ਗਨ ਤੇ ਹੀ ਲੈ ਲਿਆ।
ਕਿੰਨੇ ਪੈਸੇ ਦਿੱਤੇ?
ਜਦੋਂ ਸ਼ਗਨ ਤੋਂ ਬਾਅਦ ਸਾਨੂੰ ਵੀ ਯਾਨੀ ਕਿ ਮਹੀਨਾ ਡੇਢ ਮਹੀਨੇ ਬਾਅਦ ਪਤਾ ਲੱਗ ਗਿਆ ਸੀਗਾ ਜੀ ਵੀ ਇਹ ਫਰਾਡ ਆ ਜੀ। ਜਦੋਂ
ਜਿਹੜਾ ਤੁਸੀਂ 9,55,000 ਦਿੱਤਾ, ਕਿਵੇਂ ਕਿਵੇਂ ਦਿੱਤਾ, ਕਾਹਦੇ ਰਾਹੀਂ ਦਿੱਤਾ?
ਇਹ ਮੈਂ ਬੈਂਕ ਰਾਹੀਂ ਦਿੱਤੇ ਆ ਜੀ ਸਾਰੇ, ਤੇ ਉਹ 7.5 ਲੱਖ ਰੁਪਈਆ ਬੈਂਕ ਰਾਹੀਂ ਗਿਆ ਮੇਰਾ, ਆਨਲਾਈਨ ਗੂਗਲ ਪੇ, ਫੋਨ ਪੇ ਰਾਹੀਂ, ਤੇ ਬਾਕੀ ਜਿਹੜਾ ਕੈਸ਼ ਆ 2-2.5 ਲੱਖ ਰੁਪਈਆ ਕੈਸ਼ ਗਿਆ ਜੀ।
ਤੇ ਤੁਹਾਡੇ ਨਾਲ ਸ਼ਾਦੀ ਕਰਾ ਕੇ ਬਾਹਰ ਜਾਣ ਦੀ?
ਹਾਂਜੀ, ਜਦੋਂ ਸ਼ਾਦੀ ਵੀ ਕਰਵਾ ਕੇ ਲੈ ਕੇ ਜਾਵਾਂਗੇ ਤੇ ਵੀ ਤੇਥੋਂ ਇੰਨੇ ਪੈਸੇ ਲਵਾਂਗੇ, ਉਹਦੇ ਮਾਮਲੇ ਦੇ ਵਿੱਚ ਇਹ ਮੇਰੇ ਨਾਲ ਜਿਹੜੀ ਠੱਗੀ ਫਰਾਡ ਹੋਇਆ ਜੀ।
ਇਹ ਕਦੋਂ ਹੋਇਆ ਤੇ ਫਿਰ ਕੀ ਮਾਮਲਾ ਤੁਸੀਂ?
ਤੇ ਪੁਲਿਸ
ਇਹ ਜੀ 2021 9 ਸਤੰਬਰ ਦੇ ਵਿੱਚ, ਨੌਵੇਂ ਮਹੀਨੇ ਦੇ ਵਿੱਚ 4 ਸਤੰਬਰ ਨੂੰ ਮੇਰਾ ਸ਼ਗਨ ਹੋਇਆ ਸੀਗਾ ਜੀ, ਤੇ ਜਿਹੜੀਆਂ ਫੋਟੋਆਂ ਤੁਸੀਂ ਦੇਖ ਰਹੇ ਆ, ਤੇ ਉਹਦੇ ਵਿੱਚ ਨਾ ਬਾਅਦ 'ਚ ਸਾਨੂੰ ਥੋੜ੍ਹਾ ਨਵੰਬਰ ਦੇ ਲਾਸਟ ਤੱਕ ਸਾਨੂੰ ਪਤਾ ਲੱਗ ਗਿਆ ਸੀਗਾ, ਤੇ 2021 ਦਾ ਮਾਮਲਾ ਜੀ ਇਹ, ਨੌਵੇਂ ਮਹੀਨੇ ਦੇ ਵਿੱਚ ਸ਼ਗਨ ਦੀਆਂ ਫੋਟੋ ਉਹ ਆਇਆ ਸੀ ਇਹਨਾਂ।
ਤੁਸੀਂ ਪੁਲਿਸ ਨੂੰ ਇਹਦੇ ਬਾਰੇ ਦੱਸੋ।
ਹਾਂਜੀ, ਇਹਦੇ ਬਾਰੇ ਪੁਲਿਸ ਨੂੰ ਅਸੀਂ ਸਾਰਾ ਦੇ ਚੁੱਕੇ ਜੀ, ਤੇ ਇਹ 'ਤੇ FIR ਹੋ ਚੁੱਕੀ ਹੈ ਜੀ।
ਤੇ ਹੋਰ ਕਿੰਨੇ ਮਾਮਲੇ ਲੱਗ ਜਿਹੜੀ ਤੁਸੀਂ ਫੋਟੋਆਂ ਦਿਖਾ ਰਹੇ ਹੋ?
ਹੋਰ ਇਹਨੇ ਚਾ ਮੇਰੇ ਮੁਤਾਬਕ ਜਦੋਂ ਉੱਥੇ ਪਤਾ ਕੀਤਾ ਜਾਂ ਹੋਰ FIR, ਜਦੋਂ ਅਸੀਂ ਉੱਥੇ ਥਾਣਾ ਸਿਟੀ ਗੁਰਾਇਆਂ ਦੇ ਵਿੱਚ ਗਏ ਆ ਜਾਂ ਪਿੰਡ, ਉੱਥੇ ਜਿਹੜੀਆਂ 4-5 FIR ਇਹਦੇ ਤੇ ਲਾਂਚ ਹੋ ਚੁੱਕੀਆਂ ਜੀ। ਤੇ 4-5 ਥਾਵਾਂ ਤੇ ਇੱਕ ਮੁੰਡਾ ਤਾਂ ਜਿਹੜਾ ਮਲੋਟ ਔਲਖ ਅਖਬਾਰ ਦੇ ਵਿੱਚ ਖਬਰ ਵੀ ਲੱਗੀ ਆ, ਉਹ ਖੁਦਕੁਸ਼ੀ ਵੀ ਕਰ ਗਿਆ ਤੇ ਵੀ ਜਾਣੀ ਕਿ 7.5 ਲੱਖ ਰੁਪਇਆ ਦਿੱਤਾ ਜੀ, ਉਹਦੇ ਨਾਲ ਵੀ ਠੱਗੀ ਵੱਜੀ ਆ, ਉਹ ਮਲੋਟ ਪਿੰਡ ਔਲਖ ਜੀ।
ਸਭ ਨੂੰ ਇਹੀ ਕਿਹਾ ਸੀਗਾ ਵੀ ਵਿਆਹ ਕਰਾ ਕੇ?
ਹਾਂਜੀ, ਸਾਰਿਆਂ ਨੂੰ ਇਹੀ ਲਾਰੇ ਲਾਉਂਦੀ ਜੀ ਵੀ ਉਦੋਂ ਵਿਆਹ ਕਰਵਾ ਕੇ, ਪਰ ਹੈ ਸਾਰਾ ਜਾਲੀ ਆ, ਨਕਲੀ ਪਾਸਪੋਰਟ ਆ, ਨਕਲੀ ਵੀਜ਼ਾ ਜੀ ਵਿਖਾ ਕੇ।
police ਨੇ ਕੋਈ ਕਾਰਵਾਈ ਕੀਤੀ ਕੋਈ?
ਤੇ police ਨੇ
police ਨੇ ਹਜੇ ਅਸੀਂ ਜਾਂਦੇ ਹਾਂ ਜੀ, ਉੱਦਾਂ ਕਈ ਵਾਰੀ ਗਏ ਆ ਪਰ ਸਾਨੂੰ ਘਰੇ ਨਹੀਂ ਮਿਲਦੀ ਤੇ ਇਹ ਫਰਾਰ ਚੱਲ ਰਹੀ ਆ ਤੇ ਹਜੇ ਬਾਹਰ ਹੈਗੀ, ਗ੍ਰਿਫਤ ਦੇ ਵਿੱਚ ਨਹੀਂ, ਗ੍ਰਿਫਤਾਰ ਨਹੀਂ ਹੋਈ ਇਹ।
ਤੇ
ਥਾਣਾ ਸਦਰ 'ਚ ਕਦੋਂ ਮਾਮਲਾ ਦਰਜ ਹੋਇਆ KOTKAPURA 'ਚ?
ਥਾਣਾ ਸਦਰ 'ਚ ਇਹ ਜਾਣੀ ਕਿ 18 ਮਾਰਚ 2023 ਨੂੰ ਇਹ ਹੋਇਆ ਸੀ ਇਹ ਮਾਮਲਾ ਦਰਜ ਤੇ ਹਜੇ ਤੱਕ ਹਜੇ ਕੋਈ ਕਾਰਵਾਈ ਨਹੀਂ ਹੋਈਗੀ।
ਤੇ ਹਾਲੇ ਤੱਕ ਕੋਈ ਕਾਰਵਾਈ ਨਹੀਂ?
1 ਸਾਲ ਤੇ 3 ਕੁ ਮਹੀਨੇ ਹੋ ਚੁੱਕੇ ਆ FIR ਦਰਜ ਹੋਈ ਨੂੰ ਜੀ।
ਕੀ ਮੰਗ ਕਰਦੇ ਹੋ?
ਮੈਂ ਤਾਂ ਇਹੀ ਕਹਿਣਾ ਇਨਸਾਫ ਦਵਾਇਆ ਜਾਵੇ ਤੇ ਉਹਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ ਤੇ ਮੈਨੂੰ ਨਿਆਂ ਮਿਲ ਸਕੇ। ਮੈਂ ਪ੍ਰਸ਼ਾਸਨ ਤੋਂ ਇਹੀ ਬੇਨਤੀ ਕਰਦਾ ਜੀ।
ਤਾਂ ਜੋ ਕਿਸੇ ਹੋਰ ਨਾਲ।
ਹਾਂਜੀ, ਤਾਂ ਕਿ ਕਿਸੇ ਹੋਰ ਨਾ ਗਾਂਹ ਕੇ ਹੋਰ ਕਿਸੇ ਨਾਲ ਠੱਗੀਆਂ ਨਾ ਮਾਰ ਚੁੱਕੇ, ਕਿਉਂਕਿ ਇਹ ਹਾਂਜੀ ਕਈ ਥਾਵਾਂ 'ਤੇ ਠੱਗੀਆਂ ਮਾਰ ਚੁੱਕੀ ਹੈ ਤੇ ਮੇਰੇ ਨਾਲ ਤਾਂ ਇਹ ਚੱਲ ਹੋ ਗਿਆ ਜੀ, ਤੇ ਪਰ ਮੈਂ ਪ੍ਰਸ਼ਾਸਨ ਨੂੰ ਕਰਦਾ ਬੇਨਤੀ, ਇਹਨੂੰ ਜਲਦੀ ਜਲਦੀ ਗ੍ਰਿਫਤਾਰ ਕੀਤਾ ਜਾਵੇ ਤਾਂ ਕਿ ਹੋਰ ਵੀ ਜਿਹੜੇ ਪਰਿਵਾਰ ਬਚ ਸਕਣ ਠੱਗੀ ਤੋਂ ਜੀ।
ये जो एंगेजमेंट करके बाहर भेजने का झांसा दे रही है।
ਇਹ ਨਿਧੀ ਨਾਮ ਦੀ ਇੱਕ ਲੜਕੀ ਹੈ, ਉਹਦੇ ਖਿਲਾਫ ਗੁਰਪਿਆਰ ਸਿੰਘ ਵਾਸੀ ਨਵਾਂ ਪਿੰਡ ਨੱਥੇਵਾਲਾ, ਜ਼ਿਲ੍ਹਾ ਫਰੀਦਕੋਟ ਨੇ ਕੰਪਲੇਂਟ ਕੀਤੀ ਸੀ ਕਿ ਉਹਨੂੰ ਵਿਆਹ ਦਾ ਝਾਂ*ਸਾ ਦੇ ਕੇ ਤੇ ਆਸਟ੍ਰੇਲੀਆ ਦੇ ਪੀਆਰ ਦਿਵਾਉਣ ਦੇ ਚੱਕਰ 'ਚ ਉਹਦੇ ਨਾਲ ਕਰੀਬ 10 ਲੱਖ ਦੀ ਠੱਗੀ ਮਾਰੀ ਹੈ, ਜੋ ਇਹਦੇ ਵਿੱਚ ਚਾਰ ਬੰਦਿਆਂ ਤੇ ਆਫਟਰ ਇਨਕੁਆਇਰੀ ਪਰਚਾ ਦਰਜ ਹੋਇਆ। ਇੱਕ ਬੰਦਾ ਜਿਹੜਾ ਹਰਜਿੰਦਰ ਸਿੰਘ ਹੈ, ਉਹ ਅਰੈਸਟ ਹੋ ਚੁੱਕਾ ਹੈ। ਬਾਕੀ ਤਿੰਨ ਦੋਸ਼ੀਆਂ ਦੀ ਜਿਹੜੀ ਹੈ ਭਾਲ ਕੀਤੀ ਜਾ ਰਹੀ ਹੈ। ਇਹਨਾਂ ਲਈ ਵੱਖ ਵੱਖ ਥਾਵਾਂ ਤੇ ਰੇਡ ਕੀਤੇ ਗਏ, ਬਟ ਅਜੇ ਗ੍ਰਿਫਤਾਰ ਨਹੀਂ ਹੋਏ। ਛੇਤੀ ਗ੍ਰਿਫਤਾਰੀ ਕਰ ਲਈ ਜਾਏਗੀ।
ਤੇ ਸਰ, ਕੁਝ ਪਤਾ ਚੱਲ ਸਕਦਾ ਵੀ ਕਿਤੇ ਹੋਰ ਵੀ ਕੋਈ ਲੜਕੀ ਦੇ ਮਾਮਲੇ ਦਰਜ ਹੈਗੇ?
ਨਹੀਂ, ਇਸ ਬਾਰੇ ਅਜੇ ਨਹੀਂ ਪਤਾ।
ਠੀਕ।